ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹ ਬਾਈ ਜੀ ਸਾਡੇ ਬੰਦੇ ਆ, ਮੱਕੀ ਬੀਜ ਰਹੇ ਸਾਡੇ ਬੰਦੇ। ਇਹ ਛਿੱਟਾ ਦੇ ਰਹੇ ਮੱਕੀ ਦਾ। ਭਾਈ, ਕਿਹੜਾ ਬੀਜ ਆ ਇਹ? ਕਿੰਨੀਆਂ ਕੁਕੜੀਆਂ ਲੱਗਦੀਆਂ ਇੱਕ ਟਾਂਡੇ ਨੂੰ?
ਚਾਰ।
ਚਾਰ ਕੁਕੜੀਆਂ ਲੱਗਦੀਆਂ ਹੈ ਇੱਕ ਟਾਂਡੇ ਨੂੰ। ਪੰਜ ਵਾਲੀ ਨਹੀਂ ਲਈ? ਅੱਛਾ, ਇਹ ਤਾਂ ਠੀਕ ਹੈ। ਹਾਈਬ੍ਰਿਡ ਬੀਜ ਹੈ ਇਹ ਜ਼ਿਆਦਾ ਹੈ। ਚਾਰ ਕੁੱਕੜੀਆਂ ਵਾਲਾ ਹੈ। ਮੈਂ ਕਿਹਾ ਚਿੱਟਾ ਬੀਜ ਹੈ, ਤਾਂ ਹੀ ਮਹਿੰਗਾ ਮਿਲਿਆ। ਜਾਪਾਨੀ ਬੀਜ ਹੈ ਇਹ। ਦੇਸੀ ਬੀਜ ਹੈ ਡੰਗਰਾਂ ਵਾਲਾ। ਟਾਂਡੀ, ਟਾਂਡੀ, ਟਾਂਡੀ ਡੰਗਰਾਂ ਵਾਸਤੇ। ਕੋਈ ਕੁੱਕੜੀਆਂ ਨਹੀਂ ਲੱਗਦੀਆਂ ਹੈਗੀਆਂ, ਇੱਕ ਦੋ ਲੱਗਦੀ ਹੈ। ਹਾਂ, ਠੀਕ ਹੁੰਦੀ ਹੈ। ਆਹੋ, ਠੀਕ ਹੈ ਵੈਸੇ, ਚੱਲ ਫਿਰ ਵੀ ਪੁੰਨ ਹੋ ਜਾਂਦੀ ਹੈ। ਕਾਗਜ਼ ਗੇਰ ਦਿੰਨੇ ਬਾਈ ਜੀ। ਆ ਲੈ। ਤੇ ਉਹ ਇੱਲ ਬਲਾ ਆ ਗਈ, ਇੱਲ ਬਲਾ। ਚੱਕਣੀ ਪੈਣੀ ਮਿੱਟੀ। ਆਇਆ, ਤੇਰੀ ਵੀਡੀਓ ਬਣਾਵਾਂ। ਭੇਜ ਦੇ। ਤੂੰ ਆ ਜਾ। ਹੋ, ਤੂੰ ਆ ਜਾ ਯਾਰ, ਹੱਦ ਹੋ ਗਈ, ਤੈਨੂੰ ਡਰ ਲੱਗਦਾ?
ਮੈਨੂੰ ਤਾਂ ਹੁਣ ਮੈਂ ਛਿੱਟਾ ਦੇਣ ਨੂੰ ਬਹੁਤ ਦੇਰ ਹੋ ਗਈ।
ਦੇਖ ਲੈ, ਦੇਖ।
ਹਾਂ, ਭੁੱਲ ਗਿਆ ਮੈਂ ਹੁਣ ਛਿੱਟਾ।
ਉਹ ਸਿਖਾ ਦਿੰਨੇ ਤੈਨੂੰ ਅਸੀਂ, ਆ ਜਾ। ਸਿਖਾ ਦਿੰਨੇ। ਕਿਆ ਕਹਿੰਦਾ? ਤੈਨੂੰ ਸਿਖਾ ਦਿੰਨੇ ਅਸੀਂ। ਚੱਲ ਹੁਣ ਮੈਂ ਪਾਸਾ ਕਰ ਦੇਗਾ, ਹੋਰ ਕਿਆ, ਹੁਣ ਦੇਖੀ ਜਾਂਦੀ। ਉਹ ਪੱਟੇ ਹੋ ਜਾਣੇ ਜਾਨੂੰ। ਲਸਣ ਪੱਟ ਦੂੰਗੇ, ਫਿਰ ਉਹ ਮੈਂ ਦੇਖ ਲੂੰਗੇ। ਲਸਣ ਵਾਲੇ ਮੈਂ ਲਾ ਦੂੰਗਾ, ਉਹ ਨਾਲੇ ਪਰਾਂ ਤੱਕ ਹੋ ਜਾਊਗਾ ਉਹ। ਖੜ ਗਿਆ ਤੈਨੂੰ ਦੇਖ ਕੇ। ਆ ਗਿਆ ਫਿਰ ਦੁਬਾਰਾ।
ਕੱਢਦਾ ਨਹੀਂ ਖਹਿੜਾ ਤੂੰ ਵੀ। ਸਾਡੇ ਬੰਦੇ ਖੇਤੀ ਕਰ ਰਹੇ ਹੈ, ਬੀਜ ਬੀਜ ਲੱਗੇ ਵੇ ਕਰਨ। ਉਰਾਂ ਨਹੀਂ, ਪਾਣੀ ਵਿੱਚ ਆ ਉਹਦੇ ਵੀਰ, ਖਾਲੀ ਪਿਆ ਤਾ ਚੋਚਾ। ਹੇਠਾਂ ਹੇਠਾਂ ਪਹੁੰਚਿਆ ਵਾ ਸਿਰ। ਆ ਡੱਬਾ ਭਰ ਲਾ, ਹਾਂ। ਅੱਛਾ। ਰੋਕ ਲੈ। ਉਹ ਟੇਢਾ ਹੋ ਗਿਆ।